ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਜਦੋਂ ਔਰਤਾਂ ਡਿਪਰੈਸ਼ਨ ਦਾ ਸ਼ਿਕਾਰ ਹੁੰਦੀਆਂ ਨੇ। ਜਦੋਂ ਮੇਰਾ ਬੇਟਾ ਹੋਇਆ ਤਾਂ ਧੀ ਗੁਰਨੂਰ 5 ਸਾਲਾਂ ਦੀ ਸੀ। ਦੋ ਬੱਚਿਆਂ ਦੀ ਜ਼ਿੰਮੇਵਾਰੀ, ਉੱਪਰੋਂ ਘਰ ਦਾ ਸਾਰਾ ਕੰਮ, ਇੱਕ ਤਰ੍ਹਾਂ ਨਾਲ ਜ਼ਿੰਦਗੀ 'ਚ ਤੂਫਾਨ ਜਿਹਾ ਆ ਗਿਆ। ਮੇਰੇ ਤੋਂ ਇਲਾਵਾ ਘਰ ਦਾ ਕੰਮ ਕਰਨ ਵਾਲਾ ਕੋਈ ਹੋਰ ਘਰ ਵਿੱਚ ਹੈ ਵੀ ਨਹੀਂ ਸੀ। ਸਵੇਰੇ ਸਵੇਰੇ ਧੀ ਨੇ ਸਕੂਲ ਜਾਣਾ, ਸੰਧੂ ਨੇ ਨਾ ਡਿਊਟੀ, ਜ਼ਿੰਦਗੀ ਦੀ ਰਫ਼ਤਾਰ ਮੈਟਰੋ ਟ੍ਰੇਨ ਤੋਂ ਵੀ ਜ਼ਿਆਦਾ ਤੇਜ਼ ਹੋ ਜਾਂਦੀ। ਕਈ ਵਾਰ ਮੈਂ ਇਹਨਾਂ ਨੂੰ ਫੋਨ ਕਰਨਾ, ਅੱਧਾ ਦਿਨ ਲੰਘਿਆਂ ਤੋਂ ਵੀ ਮੈਨੂੰ ਹਾਲੇ ਸਵੇਰ ਤੋਂ ਕੁਝ ਖਾਣ ਦਾ ਵਕਤ ਵੀ ਨਹੀਂ ਮਿਲਿਆ। ਬਸ ਸਾਰਾ ਦਿਨ ਇਹ ਵੀ ਕਰ ਲਵਾਂ, ਉਹ ਵੀ ਰਹਿ ਗਿਆ ਕੰਮ, ਇਹੀ ਚੱਲਦਾ ਰਹਿਣਾ ਦਿਮਾਗ ਵਿੱਚ। ਛੋਟੇ ਨਿਆਣੇ ਕਰਕੇ ਚੰਗੀ ਤਰ੍ਹਾਂ ਸੌਂ ਵੀ ਨਾ ਸਕਣਾ, ਦਿਨ 'ਚ ਵੀ ਆਰਾਮ ਨਾ ਮਿਲਣਾ। ਅਚਾਨਕ ਮੈਂ 5 ਸਾਲ ਦੀ ਧੀ ਨੂੰ ਵੱਡੀ ਸਮਝਣ ਲੱਗ ਪਈ। ਸੋਚਦੀ ਰਹਿੰਦੀ, ਇਹ ਸ਼ਰਾਰਤ ਨਾ ਕਰੇ, ਇੰਝ ਨਾ ਕਰੇ, ਉਂਝ ਨਾ ਕਰੇ, ਪਰ ਹੈ ਤਾਂ ਉਹ ਵੀ ਬੱਚਾ ਹੀ ਸੀ। ਉਹਦੀ ਨਿੱਕੀ ਜਿਹੀ ਜਿੱਦ 'ਤੇ ਵੀ ਗੁੱਸਾ ਆਉਂਦਾ ਮੈਨੂੰ। ਉਹ ਕਿਸੇ ਵੀ ਸ਼ੈ ਲਈ ਰੌਲਾ ਪਾਉਂਦੀ ਤਾਂ ਗੁੱਸਾ ਚੜ੍ਹਨ ਲੱਗ ਜਾਂਦਾ। ਫਿਰ ਮੈਂ ਹੌਲੀ-ਹੌਲੀ ਆਪਣੇ ਆਪ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਇਹ ਸਭ ਕੁਝ ਸਮੇਂ ਦੀ ਕਠਿਨਾਈ ਏ। ਮੈਂ ਕਈ-ਕਈ ਦਿਨ ਕਿਸੇ ਭੈਣ ਭਰਾ, ਇੱਥੋਂ ਤੱਕ ਕਿ ਆਪਣੀ ਮਾਂ ਨੂੰ ਵੀ ਫੋਨ ਨਾ ਕਰਦੀ। ਉਸ ਤੋਂ 2 ਕੁ ਸਾਲ ਬਾਅਦ ਵੀ ਅਸੀਂ ਨਵਾਂ ਘਰ ਬਣਾਉਣਾ ਸ਼ੁਰੂ ਕੀਤਾ। ਲੱਕੜੀ ਵਾਲੇ ਮਿਸਤਰੀ ਕਿਸੇ ਹੋਰ ਸ਼ਹਿਰ ਤੋਂ ਸੈਣ, ਲੱਕੜ ਦਾ ਕੰਮ 7-8 ਮਹੀਨਿਆਂ ਵਿੱਚ ਹੋਇਆ। ਉਹਨਾਂ ਦੀ ਰੋਟੀ ਦੀ ਜ਼ਿੰਮੇਵਾਰੀ ਹੋਰ ਪੈ ਗਈ। ਕੁੱਲ ਮਿਲਾ ਕੇ ਵਕਤ ਇਹੋ ਜਿਹਾ ਸੀ ਕਿ ਇਹਨਾਂ 4 ਸਾਲ 'ਚ ਮੈਂ ਕਿਸੇ ਦੇ ਵਿਆਹ ਜਾਂ ਕਿਸੇ ਹੋਰ ਪ੍ਰੋਗਰਾਮ 'ਤੇ ਕਦੇ ਵੀ ਨਾ ਗਈ, ਜਾਂ ਕਹਿ ਲਵੋ ਵਕਤ ਹੀ ਨਾ ਮਿਲਿਆ। ਪਰ ਇਸ ਸਭ ਨੇ ਮੇਰੀ ਜ਼ਿੰਦਗੀ ਨੂੰ ਕਈ ਸਾਲ ਅਗਾਂਹ ਲਿਜਾਣ ਕੇ ਸੁੱਟ ਦਿੱਤਾ। ਮਾਨਸਿਕ ਤੌਰ 'ਤੇ ਮੈਂ ਹਮੇਸ਼ਾ ਇੱਕ ਦਬਾਅ 'ਚ ਰਹਿਣ ਲੱਗ ਪਈ, ਹਮੇਸ਼ਾ ਖਿਝੀ ਤੇ ਕਾਹਲ 'ਚ ਰਹਿਣਾ। ਇਹ ਕੇਵਲ ਮੇਰੇ ਨਾਲ ਹੀ ਨਹੀਂ, ਬਹੁਤ ਸਾਰੀਆਂ ਔਰਤਾਂ ਨਾਲ ਵਾਪਰਦਾ ਹੈ, ਪਰ ਅਸੀਂ ਸ਼ਾਇਦ ਕਦੇ ਇਸ ਚੀਜ਼ ਨੂੰ ਧਿਆਨ ਨਾਲ ਵੇਖਦੇ ਹੀ ਨਹੀਂ। ਜਦੋਂ ਔਰਤ ਇਕੱਲੀ ਹੁੰਦੀ ਏ, ਕੋਈ ਮਦਦ ਕਰਨ ਵਾਲਾ ਨਾ ਹੋਵੇ, ਤਾਂ ਉਹ ਇਹਨਾਂ ਹਾਲਾਤਾਂ 'ਚੋਂ ਅਕਸਰ ਲੰਘਦੀ ਏ। ਕਈ ਵਾਰ ਮਦਦ ਲਈ ਕੋਈ ਹੁੰਦਾ ਵੀ ਹੈ, ਪਰ ਮਾਨਸਿਕ ਤੌਰ 'ਤੇ ਵੀ ਜਦੋਂ ਕੋਈ ਸਹਾਰਾ ਨਹੀਂ ਮਿਲਦਾ ਤਾਂ ਉਹ ਅੰਦਰੋਂ ਖਾਲੀ ਜਿਹਾ ਮਹਿਸੂਸ ਕਰਨ ਲੱਗ ਜਾਂਦੀ ਏ। ਉਸ ਵਕਤ 'ਚ ਉਸ ਨੂੰ ਆਪਣਾ ਜੀਵਨ ਸਾਥੀ ਵੀ ਸੱਸ ਵਰਗਾ ਲੱਗਣ ਲੱਗ ਜਾਂਦਾ ਹੈ। ਉਹ ਉਸ ਤੋਂ ਵੀ ਬਿਲਕੁਲ ਉਸ ਮਦਦ ਦੀ ਆਸ ਕਰਨ ਲੱਗ ਜਾਂਦੀ ਏ, ਜਿਸ ਤਰੀਕੇ ਨਾਲ ਇੱਕ ਸੱਸ ਜਾਂ ਘਰ ਦੀ ਕਿਸੇ ਹੋਰ ਔਰਤ ਤੋਂ ਆਸ ਕਰਦੀ ਏ।
ਬਹੁਤ ਸਾਰੀਆਂ ਔਰਤਾਂ ਇਹੋ ਜਿਹੇ ਸਮੇਂ 'ਚ ਮਾਨਸਿਕ ਪਰੇਸ਼ਾਨੀ ਨਾਲ ਜ਼ਿਹਨੀ ਤੌਰ 'ਤੇ ਬਿਮਾਰ ਹੋ ਜਾਂਦੀਆਂ ਨੇ, ਜਿਸ ਨੂੰ ਅਸੀਂ ਸਹਿਜੇ ਤੌਰ 'ਤੇ ਉਸ ਦੇ ਸੁਭਾਅ ਦਾ ਹਿੱਸਾ ਮੰਨ ਕੇ ਪਹਿਚਾਣ ਹੀ ਨਹੀਂ ਪਾਉਂਦੇ। ਇਹੋ ਜਿਹੇ ਸਮੇਂ 'ਤੇ ਔਰਤ ਖੁਦ ਆਪਣੇ ਹਾਲਾਤ ਨੂੰ ਬਿਆਨ ਨਹੀਂ ਕਰ ਪਾਉਂਦੀ, ਜਿਸ ਕਾਰਨ ਪਤੀ ਪਤਨੀ 'ਚ ਮਾਮੂਲੀ ਤਕਰਾਰ ਤੋਂ ਲੈ ਕੇ ਅਖੀਰ ਗੰਭੀਰ ਮਨਮੁਟਾਵ ਰਹਿਣ ਲੱਗਦਾ। ਕਈ ਵਾਰ ਅੱਗੇ ਜਾ ਕੇ ਇਸ ਦੇ ਨਤੀਜੇ ਭਿਆਨਕ ਹੁੰਦੇ ਨੇ ਤੇ ਉਮੀਦਾਂ ਤੋਂ ਵੀ ਪਾਰ। ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ, ਨਿਆਣਿਆਂ ਨੂੰ ਪਾਲਦਿਆਂ ਤੇ ਅਕਸਰ ਕੰਮਕਾਰ 'ਚ ਰੁੱਝੀਆਂ ਔਰਤਾਂ ਕਈ ਵਾਰ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੀਆਂ ਨੇ। ਉਹਨਾਂ ਦਾ ਆਪਣੇ 'ਤੇ ਧਿਆਨ ਹੀ ਨਹੀਂ ਰਹਿੰਦਾ। ਇਹੋ ਜਿਹੇ ਅਕਸਰ ਔਰਤਾਂ ਰਿਸ਼ਤੇਦਾਰਾਂ ਨੂੰ ਮਿਲਣ ਤੋਂ ਵੀ ਗੁਰੇਜ਼ ਕਰਨ ਲੱਗਦੀਆਂ ਨੇ। ਵਾਲਾਂ ਨੂੰ ਸਾਰਾ ਦਿਨ ਕੰਘੀ ਨਹੀਂ ਕਰਦੀਆਂ। ਕੁੜੀ ਤੋਂ ਇੱਕ ਮਾਂ ਬਣਨ ਦੌਰਾਨ ਆਏ ਸਰੀਰਕ ਬਦਲਾਅ ਵੀ ਉਹਨਾਂ ਅੰਦਰੋਂ ਅੰਦਰੀ ਪਰੇਸ਼ਾਨ ਕਰਨ ਲੱਗ ਜਾਂਦੇ ਨੇ। ਬਹੁਤੇ ਥਾਵਾਂ 'ਤੇ ਕਈ ਵਾਰ ਔਰਤਾਂ ਅਕਸਰ ਹੀ ਘਰਾਂ 'ਚ ਇਹੋ ਜਿਹੇ ਮਾਨਸਿਕ ਅੱਤਿਆਚਾਰ ਦਾ ਸ਼ਿਕਾਰ ਹੁੰਦੀਆਂ ਨੇ ਕਿ ਜੇ ਉਹ ਆਪਣੇ ਜੀਵਨ ਸਾਥੀ ਨਾਲ ਇਹਨਾਂ ਗੱਲਾਂ ਨੂੰ ਸਾਂਝੀਆਂ ਕਰਕੇ ਆਪਣਾ ਮਨ ਹਲਕਾ ਕਰਨਾ ਚਾਹੁੰਦੀਆਂ ਨੇ, ਤਾਂ ਆਦਤਾਨਾ ਮਰਦ ਇਸ ਨੂੰ ਸੁਣਨਾ ਪਸੰਦ ਨਹੀਂ ਕਰਦੇ। ਚੰਗਾ ਹੁੰਦਾ ਜੇ ਉਹ ਇਹਨਾਂ ਗੱਲਾਂ ਨੂੰ ਧਿਆਨ ਨਾਲ ਸੁਣ ਉਸ ਨੂੰ ਪਿਆਰ ਤੇ ਚੰਗੀ ਸਲਾਹ ਦਿੱਤੀ ਜਾਵੇ। ਘਰ ਦੇ ਨਿੱਕੇ ਮੋਟੇ ਕੰਮਾਂ 'ਚ ਸਾਥ ਭਾਵੇਂ ਨਾ ਦਿਓ, ਪਰ ਮਾਨਸਿਕ ਤੌਰ 'ਤੇ ਉਸ ਨੂੰ ਤੁਹਾਡੇ ਨਾਲ ਗੱਲ ਕਰਕੇ ਸਕੂਨ ਮਹਿਸੂਸ ਹੋਵੇ, ਇਹੋ ਜਿਹੇ ਮਿਜ਼ਾਜ ਤੁਹਾਨੂੰ ਕਰਨੇ ਪੈਣੇ ਨੇ। ਖਾਸ ਕਰਕੇ ਉਦੋਂ ਜਦੋਂ ਔਰਤ ਬੱਚੇ ਨੂੰ ਕੁਝ ਸਮਾਂ ਪਹਿਲਾਂ ਹੀ ਜਨਮ ਦਿੱਤਾ ਹੋਵੇ, ਕਿਉਂਕਿ ਨਿੱਕੇ ਪਰਿਵਾਰਾਂ 'ਚ ਜੀਆਂ ਦੀ ਘਾਟ ਕਾਰਨ ਅਕਸਰ ਅਸੀਂ ਬਹੁਤ ਸਾਰਾ ਇਹੋ ਜਿਹਾ ਕੁਝ ਮਨ 'ਚ ਸੰਭਾਲ ਲੈਂਦੇ ਹਾਂ, ਜਿਹਨੂੰ ਜੇ ਕਿਸੇ ਨਾਲ ਫਰੋਲ ਲਈਏ ਤਾਂ ਮਨ ਹਲਕਾ ਹੋ ਜਾਂਦਾ। ਸਭ ਤੋਂ ਜ਼ਰੂਰੀ ਔਰਤਾਂ ਨੂੰ ਵਿਟਾਮਿਨ ਡੀ ਅਤੇ ਕੈਲਸ਼ੀਅਮ ਅਕਸਰ 30 ਸਾਲ ਦੀ ਉਮਰ ਤੋਂ ਬਾਅਦ ਅਕਸਰ ਲੈਂਦੇ ਰਹਿਣਾ ਚਾਹੀਦਾ। ਉਦਾਸ ਰਹਿਣ ਦੀ ਆਦਤ, ਭੁੱਲ ਜਾਣ ਦੀ ਆਦਤ, ਥਕਾਵਟ ਅਤੇ ਆਲਸ ਇਸ ਦੀ ਕਮੀ ਦੀ ਪਹਿਲੀ ਪਹਿਚਾਣ ਹੈ। ਬੱਚਿਆਂ ਨਾਲ ਕੁਝ ਵਕਤ ਖੇਡਣਾ ਜਾਂ ਗੱਲਾਂ ਕਰਨੀਆਂ ਜਵਾਨ ਮਹਿਸੂਸ ਕਰਾਉਂਦਾ। ਤੁਹਾਨੂੰ ਗਾਉਣ ਜਾਂ ਹਲਕੇ ਫੁਲਕਾ ਨੱਚਣ ਦੀ ਆਦਤ ਹੋਣੀ ਚਾਹੀਦੀ ਹੈ। ਇਹ ਮਾਨਸਿਕ ਤਣਾਅ ਨੂੰ ਦੂਰ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ। ਬਾਕੀ ਰਹਿੰਦੀ ਗੱਲ, ਤੇਜ਼ ਵਕਤ 'ਚ ਦੌੜਨ ਦੀ ਬਜਾਏ ਆਪਣਿਆਂ ਨੂੰ ਨਾਲ ਲੈ ਕੇ ਉਹਨਾਂ ਦੀ ਹਰ ਤਕਲੀਫ ਸਮਝ, ਔਰਤ ਤੇ ਮਰਦ ਦੀ ਆਕੜ ਛੱਡ ਹਰ ਪੈੜ ਨੂੰ ਇਕੱਠੀ ਪੁੱਟਣਾ ਹੀ ਸਮਝਦਾਰੀ ਏ। ਉਹਨੂੰ ਇੰਨਾ ਕੁ ਕਹਿਣਾ ਹੀ ਬਹੁਤ ਹੁੰਦਾ ਹੈ। ਕੋਈ ਵੀ ਪਲ ਹੋਵੇ, ਮੈਂ ਤੇਰੇ ਨਾਲ ਹਾਂ, ਦੁੱਖ ਹੋਵੇ ਜਾਂ ਸੁੱਖ, ਕਦੇ ਘਬਰਾਈਂ ਨਾ। ਬਸ ਇੰਨਾ ਕਹਿਣ ਨਾਲ ਹੀ ਹਰ ਉਲਝਣ ਸੁਲਝ ਜਾਂਦੀ ਏ। ਕਈ ਵਾਰ ਸ਼ਾਇਦ ਭਵਿੱਖ 'ਚ ਬਹੁਤ ਵੱਡੀਆਂ ਸਮੱਸਿਆਵਾਂ ਨੂੰ ਜ਼ਿੰਦਗੀ ਤੋਂ ਦੂਰ ਰੱਖਿਆ ਜਾ ਸਕਦਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵਿਚਾਰਧਾਰਾ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ, ਜੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।